ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅੱਜ ਦੀ ਜੋ ਪ੍ਰੈਸ ਕਾਨਫਰੰਸ ਹੈ, ਪੰਜਾਬੀ ਚੇਤਨਾ ਮੰਚ ਦੇ ਬੈਨਰ ਥੱਲੇ ਹੈ, ਜਿਹਦੇ ਵਿੱਚ ਉਹਨਾਂ ਦੇ ਕਨਵੀਨਰ ਚਰਨਜੀਤ ਸਿੰਘ ਐਸਡੀਐਮ ਰਿਟਾਇਰਡ, ਉਹਨਾਂ ਦੇ ਨਾਲ ਬੈਠੇ ਹਨ ਤਜਿੰਦਰ ਸਿੰਘ ਜੀ, ਜੋ ਡੀਜੀਪੀਸੀ ਦੇ ਮੈਂਬਰ ਵੀ ਹਨ, ਅਤੇ ਹੋਰ ਇਹਨਾਂ ਦੇ ਸਾਥੀ ਤੇ ਦਾਸ ਸਰਪੰਚ, ਜੋ ਇਹਨਾਂ ਦੇ ਨਾਲ ਨਿਸ਼ਾਨਾ ਬਿਸ਼ਾਨਾ ਸਪੋਰਟ ਵਿੱਚ ਖੜਾ ਰਹਿੰਦਾ ਹੈ, ਕਿਉਂਕਿ ਇਹਨਾਂ ਦੇ ਐਫਰਟਸ ਜੋ ਪੰਜਾਬੀ ਚੇਤਨਾ ਮੰਚ ਦੇ, ਕਿਉਂਕਿ ਦਾਸ ਇਹਨਾਂ ਦੇ ਨਾਲ ਔਰ ਸਤਿਕਾਰਯੋਗ ਮਹੰਤ ਮਨਜੀਤ ਸਿੰਘ ਜੀ, ਉਹਨਾਂ ਦੇ ਸਹਿਯੋਗ ਦੇ ਨਾਲ ਇਹਨਾਂ ਨੇ ਹਰ ਜੋ ਐਫਰਟਸ ਕੀਤਾ, ਜਿਸ ਤਰਫੋਂ ਸਰਕਾਰ ਨੇ ਜਿਸਲੇ ਪੰਜਾਬੀ ਨੂੰ ਖਤਮ ਕੀਤਾ, ਉਸ ਤੋਂ ਬਾਅਦ ਇੱਕ ਕਮੇਟੀ ਹੋਂਦ ਦੇ ਵਿੱਚ ਆਈ, ਪੰਜਾਬੀ ਚੇਤਨਾ ਮੰਚ, ਉਹਨਾਂ ਦੇ ਕਨਵੀਨਰ ਐਸਡੀਐਮ ਸਾਹਿਬ, ਉਹਨਾਂ ਦੇ ਨਾਲ ਚੱਲ ਕੇ ਅਸੀਂ ਹਰ ਸਕੂਲ ਦੇ ਵਿੱਚ ਇਸ ਪੰਜਾਬੀ ਦੀ ਬੁੱਕਾਂ ਨੂੰ ਵੰਡ ਕੇ ਪੰਜਾਬੀ ਨੂੰ ਪ੍ਰਮੋਟ ਕਰਨਾ, ਉਹ ਇੱਕ ਸਾਡਾ ਜਾਤੀ ਅਤੇ ਧਰਮੀ ਫਰਜ਼ ਵੀ ਸੀ। ਉਸ ਫਰਜ਼ ਨੂੰ ਨਿਭਾਉਂਦੇ ਹੋਏ ਅੱਜ ਉਸ ਐਫਰਟਸ ਨੂੰ ਅੱਗੇ ਚੱਲਦੇ ਹੋਏ ਅੱਜ ਉਸ ਨੂੰ ਅਸੀਂ ਅਚੀਵ ਕੀਤਾ ਹੈ। ਜਿਸ ਤਰੀਕੇ ਦੇ ਨਾਲ ਸਰਕਾਰ ਉੱਪਰ ਪ੍ਰੈਸ਼ਰ ਸਿੱਖ ਕਮਿਊਨਿਟੀ ਦੇ ਤਰਫੋਂ, ਜਿਹਦੇ ਵਿੱਚ ਖਾਸ ਕਰਕੇ ਚੱਠੇ ਤੋਂ ਇੱਕ ਬਹੁਤ ਵੱਡਾ ਜੋ ਰੈਲੀ ਦੇ ਤੌਰ ਪਰ ਕੱਢ ਕੇ ਇੱਥੇ ਆਸ਼ਰਮ ਦੇ ਵਿੱਚ ਸਮਾਪਤ ਕੀਤੀ ਗਈ ਸੀ ਔਰ ਸਰਕਾਰ ਨੂੰ ਚਿਤਾਇਆ ਗਿਆ ਸੀ ਔਰ ਸਰਕਾਰ ਨੂੰ ਦੱਸਿਆ ਗਿਆ ਸੀ ਕਿ ਸਾਡੇ ਨਾਲ ਵਿਤਕਰਾ ਹੁੰਦਾ ਹੈ। ਉਸ ਵਿਤਕਰੇ ਦੇ ਤੌਰ ਤੇ ਇਹ ਸਰਕਾਰ ਨੂੰ ਦੱਸਣ ਦਾ ਯਤਨ ਕੀਤਾ ਗਿਆ ਸੀ ਤੇ ਅਸੀਂ ਅੱਜ ਉਸ ਕਗਾਰ ਤੇ ਪਹੁੰਚਦੇ ਹਾਂ ਕਿ ਜਿਹੜੀ ਸਾਡੀ ਲੜਾਈ ਸੀ ਮਾਂ ਬੋਲੀ ਦੀ, ਅੱਜ ਉਸ ਨੂੰ ਜਿੱਤ ਕੇ 10ਵੀਂ ਤੋਂ 12ਵੀਂ ਦੇ ਵਿੱਚ ਪ੍ਰਸ਼ਾਸਨ ਨੇ ਇਸ ਨੂੰ ਇੰਪਲੀਮੈਂਟ ਕੀਤਾ ਹੈ। ਉਹ ਅਸੀਂ ਪ੍ਰਸ਼ਾਸਨ ਨੂੰ ਮੁਬਾਰਕ ਵੀ ਦਿੰਦੇ ਹਾਂ। ਜਿੱਥੇ ਮੁਬਾਰਕ ਦਿੰਦੇ ਹਾਂ ਪ੍ਰਸ਼ਾਸਨ ਨੂੰ, ਉੱਥੇ ਅਸੀਂ ਮਹਿਸੂਸ ਵੀ ਕਰਦੇ ਹਾਂ ਕਿ ਪ੍ਰਸ਼ਾਸਨ ਨੇ ਸਾਡੇ ਨਾਲ ਧੱਕਾ ਕਰਨ ਦਾ ਯਤਨ ਕੀਤਾ ਸੀ। ਤੇ ਜਿਸ ਤਰੀਕੇ ਦੇ ਨਾਲ ਬੜੇ ਹੀ ਵਿਸਤਾਰ ਦੇ ਵਿੱਚ ਐਸਡੀਐਮ ਸਾਹਿਬ ਨੇ ਔਰ ਤਜਿੰਦਰ ਸਿੰਘ ਹੋਰਾਂ ਨੇ ਬੜੇ ਵਿਸਤਾਰ ਦੇ ਵਿੱਚ ਇਹਨਾਂ ਦਾ ਆਪ ਜੀ ਦੇ ਅੱਗੇ ਸਾਰਾ ਕੁਝ ਦੱਸਿਆ ਹੈ। ਤਾਂ ਮੈਂ ਉੱਥੇ ਹੀ ਜਿੱਥੇ ਇਸ 10+2 ਦੇ ਵਿੱਚ ਪੰਜਾਬੀ ਨੂੰ ਸਰਕਾਰ ਨੇ ਲਾਗੂ ਕੀਤਾ ਹੈ, ਉੱਥੇ ਮੈਂ ਜਿਤਨੇ ਵੀ ਸਾਡੀਆਂ ਜਥੇਬੰਦੀਆਂ ਧਿਰਾਂ ਹਨ, ਪੰਜਾਬ ਸਿੱਖ ਧਿਰਾਂ ਹਨ, ਉਹਨਾਂ ਨੂੰ ਵੀ ਅਪੀਲ ਕਰਦਾ ਹਾਂ, ਜਿੱਥੇ ਖਾਸ ਕਰਕੇ ਗੁਰਦੁਆਰਾ ਪ੍ਰਬੰਧਕ ਕਮੇਟੀ ਜੰਮੂ ਅਤੇ ਸਟੇਟ ਬੋਰਡ ਅਤੇ ਹੋਰ ਜਥੇਬੰਦੀਆਂ, ਜਿਤਨੀਆਂ ਵੀ ਜਥੇਬੰਦੀਆਂ, ਸਿੱਖ ਨੌਜਵਾਨ ਸਭਾ ਸਿੰਬਲ ਕੈਂਪ, ਸਿੱਖ ਨੌਜਵਾਨ ਸਭਾ ਭੌਰ ਕੈਂਪ, ਸਿੱਖ ਨੌਜਵਾਨ ਸਭਾ ਕੈਂਪ ਗੋਲ ਗੁਜਰਾਲ, ਸਿੱਖ ਨੌਜਵਾਨ ਸਭਾ ਡਿਗਾਨਾ, ਸਿੱਖ ਨੌਜਵਾਨ ਸਭਾ ਬੰਦੂਰੱਖ, ਇਹਨਾਂ ਨੂੰ ਅਪੀਲ ਕਰਦੇ ਹਾਂ ਕਿ ਆਪ ਜੀ ਰਾਹੀਂ ਕਿ ਉਹ ਆਪਣੇ ਇਰਦ ਗਿਰਦ ਆਪਣੇ ਬੱਚਿਆਂ ਨੂੰ ਪ੍ਰੇਰਿਤ ਕਰਕੇ ਤੇ 10 ਔਰ 10+2 ਦੇ ਵਿੱਚ ਪੰਜਾਬੀ ਸਬਜੈਕਟ ਜ਼ਰੂਰ ਰੱਖਣ, ਕਿਉਂਕਿ ਪੰਜਾਬੀ ਸਾਡੀ ਹੈ ਤੇ ਸਾਡਾ ਸਿਧਾਂਤ ਹੈ। ਸਾਡਾ ਸਿਧਾਂਤ ਨੂੰ ਢਾਹ ਦੇਣ ਦੀ ਕੋਸ਼ਿਸ਼ ਕੀਤੀ ਸਰਕਾਰ ਨੇ, ਇਹ ਸਾਡੀ ਸਾਰੀਆਂ ਜਥੇਬੰਦੀਆਂ ਇਕਮਤ ਹੋ ਕੇ ਤੇ ਸਰਕਾਰ ਨੂੰ ਚਿਤਾਇਆ ਔਰ ਸਰਕਾਰ ਨੂੰ ਉੱਥੇ ਤੱਕ ਮਜਬੂਰ ਕੀਤਾ ਕਿ ਪੰਜਾਬੀ ਨੂੰ ਅੱਜ ਵਾਪਸ ਅਸੀਂ ਉਸ ਕਗਾਰ ਦੇ ਵਿੱਚ ਲੈ ਕੇ ਜਾਣ ਦੇ ਵਿੱਚ ਕਾਮਯਾਬ ਹੋਏ ਹਾਂ। ਜੋ ਕਮੀਆਂ ਰਹਿੰਦੀਆਂ ਹਨ ਸਰਕਾਰ ਦੇ ਅੱਗੇ, ਉਸ ਨੂੰ ਵੀ ਅਸੀਂ ਬੜੇ ਅੱਛੇ ਤਰੀਕੇ ਦੇ ਨਾਲ ਸਾਰੇ ਜਥੇਬੰਦੀਆਂ ਮਿਲ ਕੇ ਉਸ ਨੂੰ ਪਲੀਡ ਕਰਾਂਗੇ ਔਰ ਸਰਕਾਰ ਦੇ ਦਰਵਾਜ਼ੇ ਤੇ ਠੋਕਰ ਮਾਰਦੇ ਰਹਾਂਗੇ, ਆਪਣੇ ਹੱਕ ਦੀ ਲੜਾਈ ਲੜਦੇ ਰਹਾਂਗੇ ਜੀ। ਇਹਨਾਂ ਹੀ ਲਫ਼ਜ਼ਾਂ ਦੇ ਨਾਲ ਸਮਾਪਤੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।